ਨਾਂ ਜੇ?
ਮੇਰਾ ਨਾਮ ਮੋਹਨ ਲਾਲ।
ਲੜਕਾ ਜਿਹੜਾ ਗਿਆ ਸੀ, ਕਦੋਂ ਗਿਆ ਸੀ ਤੇ ਕੀ ਨਾਮ ਲੜਕੇ ਦਾ?
ਬੇਟੇ ਮੇਰੇ ਦਾ ਨਾਂ ਹੈ ਕਰਮਨਜੀਤ ਸਿੰਘ। ਉਹ 15/9/2020 ਨੂੰ ਗਿਆ ਸੀਗਾ ਯੂਕੇ ਸਟੱਡੀ ਬੇਸ 'ਤੇ।
ਕੀ ਉੱਥੇ ਘਟਨਾ ਹੋ ਗਈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਲੜਕੇ ਦੀ ਡੈਥ ਹੋ ਗਈ?
ਸਾਨੂੰ 15 ਤਰੀਕ ਨੂੰ, 15 ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ, ਕਰਮਨਜੀਤ ਸਿੰਘ ਦੀ ਇੱਕ ਬਿਲਡਿੰਗ ਡਿੱਗਣ ਕਰਕੇ, ਰੂਫ ਜਿਹੜਾ ਉਹ ਡਿੱਗਣ ਕਰਕੇ, ਥੱਲੇ ਆਉਣ ਕਰਕੇ, ਸੱਟ ਲੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ।
ਅੰਕਲ, ਪਤਾ ਜਦੋਂ ਤੁਹਾਨੂੰ ਲੱਗਿਆ ਫਿਰ ਕੀ ਕੁਛ ਜਿਹੜਾ ਪਰਿਵਾਰ ਤੇ ਕੀ ਬੀਤੀ ਉਦੋਂ ਮਨ ਤੇ ਤੁਹਾਡੇ?
ਜਦੋਂ ਪਤਾ ਲੱਗਾ, ਦੁੱਖਾਂ ਦਾ ਪਹਾੜ ਜਿਹੜਾ ਮੇਰੇ ਪਰਿਵਾਰ ਤੇ ਮੇਰੇ ਤੇ ਚੱਲ ਪਿਆ, ਕਿਉਂਕਿ ਇਹ ਘਟਨਾ ਹੀ ਇਹੋ ਜਿਹੀ ਹੈ ਜਿਹੜੀ ਇਹ ਘਾਟਾ ਮੈਨੂੰ ਇਹੋ ਜਿਹਾ ਜਿਹੜਾ ਕਦੇ ਵੀ ਪੂਰਾ ਹੋਣ ਵਾਲਾ ਨਹੀਂ, ਕਿਉਂਕਿ ਸਾਨੂੰ ਬੜੀਆਂ ਆਸਾਂ ਵੀ ਇੱਦਾਂ ਬੱਚਿਆਂ 'ਤੇ ਹੁੰਦੀਆਂ ਕਿ ਜਦੋਂ ਬੱਚਾ ਸਾਡਾ ਸਾਥ ਛੱਡ ਕੇ ਉਹ ਪਰਮਾਤਮਾ ਲੈ ਜਾਂਦਾ ਅਤੇ ਸਿਵਾਏ ਦੁੱਖ ਤੋਂ ਕੁਝ ਵੀ ਨਹੀਂ ਕਦੇ ਪੱਲੇ ਰਹਿ ਜਾਂਦਾ, ਸਿਰਫ ਦੁੱਖ ਹੀ ਦੁੱਖ ਹੁੰਦਾ।
ਕੀ ਸੁਪਨਾ ਸੀ ਬੱਚੇ ਦਾ ਅੱਗੇ ਕਰਨ ਦਾ? ਜਿਵੇਂ ਉਹ ਬਾਹਰ ਗਿਆ ਸੀ, ਪੜ੍ਹਾਈ ਕਰਨ ਵੀ ਗਿਆ ਸੀ ਬਾਹਰ, ਕੀ ਸੁਪਨਾ ਸੀ ਅੱਗੇ ਬਣਨ ਦਾ?
ਦੇਖੋ, ਹਰ ਇੱਕ ਮਾਂ ਪਿਓ ਦਾ ਸੁਪਨਾ ਜਿਹੜਾ ਉਹੀ ਆ ਸਾਡਾ ਸੁਪਨਾ ਕਿ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਜਿਹੜੀ ਆ ਚੰਗੀ ਗੁਜ਼ਾਰਨ, ਖੁਸ਼ੀਆਂ ਭਰੀ ਜ਼ਿੰਦਗੀ ਗੁਜ਼ਾਰਨ। ਸਾਡਾ ਵੀ ਬਸ ਮੇਨ ਮਕਸਦ ਇਹੀ ਸੀ ਕਿ ਬੱਚੇ ਆਪਣਾ ਜਿਹੜੀ ਲਾਈਫ ਆ ਉਹ ਚੰਗੀ ਗੁਜ਼ਾਰਨ, ਪੜ੍ਹ ਲਿਖ ਕੇ ਚੰਗੀ ਆਪਣਾ ਜੀਵਨ ਬਤੀਤ ਕਰਨ। ਇਸ ਤੋਂ ਬਾਅਦ ਤਾਂ ਕੁਛ ਵੀ ਨਹੀਂ ਆ। ਰੋਟੀ ਜਿਹੜੀ ਆ ਇੱਥੇ ਦਿਹਾੜੀ ਲਾ ਕੇ ਵੀ ਖਾ ਸਕਦੇ, ਉੱਥੇ ਬੱਚੇ ਖਾ ਸਕਦੇ ਨੇ। ਬੇਰੁਜ਼ਗਾਰੀ ਕਰਕੇ ਬੱਚੇ ਉੱਥੇ ਭੱਜਦੇ ਨੇ ਸਾਰੇ। ਆਮ ਜਿਹੜੇ ਲੋਕ ਬੱਚੇ ਜਾ ਰਹੇ ਆ, ਸਿਰਫ ਨਿਰੀ ਪੜ੍ਹਾਈ ਨਹੀਂ ਕਰਨ ਜਾਂਦੇ, ਆਪਣੀ ਰੋਜੀ ਰੋਟੀ ਕਮਾਉਣ ਜਾਂਦੇ ਆ। ਬੇਰੁਜ਼ਗਾਰੀ ਕਰਕੇ ਉੱਥੇ ਇੱਥੋਂ ਦੌੜ ਜਾਂਦੇ ਨੇ, ਕਿਉਂਕਿ ਬੱਚਿਆਂ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ, ਨਾ ਨੌਕਰੀਆਂ ਮਿਲ ਰਹੀਆਂ ਵਾ, ਉਹਦੇ ਕਰਕੇ ਬੱਚੇ ਉੱਥੇ ਗਏ ਨੇ। ਮੇਰਾ ਬੱਚਾ ਵੀ ਇਸੇ ਉਹਨਾਂ ਦੇ ਨਾਲ ਹੀ ਗਿਆ ਆਪਣੀ ਪੜ੍ਹਾਈ ਵਾਸਤੇ।
ਜਿਵੇਂ ਤੁਸੀਂ ਬੇਰੁਜ਼ਗਾਰੀ ਜਿਵੇਂ ਤੁਸੀਂ ਦੱਸਿਆ, ਫਿਰ ਬੱਚੇ ਦਾ ਸ਼ੁਰੂ ਤੋਂ ਸੁਪਨਾ ਸੀ ਬਾਹਰ ਜਾਣਾ ਕਿ ਜਾਂ ਇੱਥੇ ਉਹਨੂੰ ਕੋਈ ਨੌਕਰੀ ਵਗੈਰਾ ਉਹਦੀ ਕਾਬਲੀਅਤ ਦੇ ਬਰਾਬਰ ਨਹੀਂ ਮਿਲੀ?
ਬੱਚੇ ਨੇ ਪਲੱਸ 2 ਕੀਤੀ ਮੈਡੀਕਲ ਦੇ ਵਿੱਚ। ਇੱਕ ਸਾਲ ਉਹ ਇੱਥੇ ਰਿਹਾ ਵੀ ਚਲੋ ਪਹਿਲਾਂ ਨੌਕਰੀ ਦੀ ਭਾਲ ਵਿੱਚ ਹੀ ਰਿਹਾ। ਜਦੋਂ ਕਿ ਪਤਾ ਲੱਗਾ ਉਹਨੂੰ ਵੀ ਨੌਕਰੀ ਦਾ ਕੋਈ ਚਾਂਸ ਨਹੀਂ ਬਣਦਾ, ਅਤੇ ਫਿਰ ਉਹਨੇ ਉੱਧਰ ਦੀ ਬਾਹਰ ਦੀ ਫਾਈਲ ਲਾ ਲਈ ਕਿ ਚਲੋ ਉੱਥੇ ਜਾ ਕੇ ਪੜ੍ਹ ਕੇ ਮਿਹਨਤ ਕਰ ਲਾਂਗੇ ਤਾਂ ਆਪਣੀ ਜ਼ਿੰਦਗੀ ਬਣਾ ਲਾਂਗੇ।
ਤੇ ਆਖਰੀ ਵਾਰ ਜਦੋਂ ਗੱਲਬਾਤ ਹੋਈ ਸੀ, ਕੀ ਗੱਲਬਾਤ ਹੋਈ ਸੀ?
ਆਖਰੀ ਵਾਰੀ ਬਸ ਤੰਦਰੁਸਤੀ ਜਿਹੜੀ ਹੈ, ਖੁਸ਼ੀ ਖੁਸ਼ੀ ਗੱਲਾਂ ਹੁੰਦੀਆਂ ਰਹੀਆਂ। ਪਹਿਲਾਂ ਰੋਜ਼ ਦੀ ਤਰ੍ਹਾਂ ਗੱਲਾਂ ਹੁੰਦੀਆਂ। ਐਤਵਾਰ ਸਾਡੇ ਨਾਲ ਗੱਲ ਹੋਈ ਸੀ, ਮਤਲਬ 10 ਦਸੰਬਰ ਨੂੰ। ਬੜੇ ਆਪਣੀ ਮੰਮੀ ਨਾਲ, ਮੇਰੇ ਨਾਲ ਵੀ ਗੱਲਾਂ ਕੀਤੀਆਂ ਉਹਨਾਂ। ਬੜੇ ਖੁਸ਼ੀ ਭਰੇ ਮਾਹੌਲ ਵਿੱਚ ਸੀਗਾ ਉਹ, ਬੜਾ ਖੁਸ਼ ਸੀ ਅਤੇ ਆਪਣੇ ਕੰਮ ਤੋਂ ਵੀ ਸੰਤੁਸ਼ਟ ਸੀ, ਆਪਣੇ ਉੱਥੇ ਜਿਹੜਾ ਜੀਵਨ ਗੁਜ਼ਾਰਦਾ ਪਿਆ ਸੀ ਉਹਦੇ ਨਾਲ ਵੀ ਸੰਤੁਸ਼ਟ ਸੀ। ਅਚਾਨਕ ਮਤਲਬ ਜਿਹੜਾ ਇਹ ਪਰਮਾਤਮਾ ਨੇ ਉਹਦੇ ਉੱਤੇ ਜਿਹੜਾ ਇਹੋ ਜਿਹਾ ਕੰਮ ਕਰ ਛੱਡਿਆ ਕਿ ਉਹ ਸਾਡੇ ਕੋਲੋਂ।
ਨਾਮ ਕੀ?
ਪ੍ਰੇਮ ਲਾਲ।
ਇਹ ਲੜਕਾ ਕੀ ਲੱਗਦਾ ਜੀ ਤੁਹਾਡਾ?
ਲੜਕਾ ਮੇਰੇ ਵੱਡੇ ਜਵਾਈ ਦਾ ਭਰਾ।
ਜੀ, ਡੈਥ ਹੋਈ ਹੈ?
ਹਾਂਜੀ ਹਾਂਜੀ।
ਅੱਛਾ, ਕੀ ਗੱਲ, ਕਿਵੇਂ ਪਤਾ ਲੱਗਿਆ ਤੁਹਾਨੂੰ ਡੈਥ ਹੋ ਗਈ ਬੱਚੇ ਦੀ?
ਸਾਨੂੰ ਸ਼ਾਮ ਨੂੰ 5 ਕੁ ਵਜੇ ਫੋਨ ਆਇਆ ਤੇ ਇਸੇ ਤਰ੍ਹਾਂ ਪੂਰਾ ਹੋ ਗਿਆ ਉੱਥੇ ਬਾਹਰ।
ਵੀ ਚੋਟ ਲੱਗ ਗਈ ਆ। ਤੇ ਉਸ ਤੋਂ ਬਾਅਦ ਸਾਡੀ ਤੇ ਰਿਸ਼ਤੇਦਾਰੀ, ਅਸੀਂ ਤੇ ਵੇਖਿਆ ਦਾ ਵੀ ਨਹੀਂ ਵਿਚਾਰਾ ਜੇ। ਰਿਸ਼ਤੇਦਾਰੀ ਸਾਨੂੰ ਸਾਲ ਹੀ ਹੋਇਆ, 28 ਜਨਵਰੀ ਨੂੰ ਵਿਆਹ ਹੋਇਆ ਸੀ ਵੱਡੇ ਲੜਕੇ ਦਾ। ਤੇ ਉਸ ਤੋਂ ਬਾਅਦ ਅਸੀਂ ਮਿਲਣ ਗਿਲਣ ਲੱਗ ਪਏ। ਅਸੀਂ ਤੇ ਸਾਨੂੰ ਚਾਅ ਹੀ ਬੜਾ ਸੀ ਵੀ ਆਏਗਾ ਤਾਂ ਅਸੀਂ ਮਿਲਾਂਗੇ ਗਿਲਾਂਗੇ, ਸਾਡੇ ਕੋਲ ਆਏਗਾ। ਉਹ ਸਾਡੀਆਂ ਸਾਰੀਆਂ ਖੁਸ਼ੀਆਂ ਵਿੱਚ ਦੀਆਂ ਵਿੱਚ ਹੀ ਰਹਿ ਗਈਆਂ।
ਕਿਹੜੀ ਕੰਟਰੀ 'ਚ ਗਿਆ ਸੀ?
ਹਾਂਜੀ।
ਕਿਹੜੀ ਕੰਟਰੀ 'ਚ ਗਿਆ ਹੋਇਆ ਸੀ?
ਯੂਕੇ, ਯੂਕੇ।
ਸਟੱਡੀ ਕਰਨ ਗਿਆ ਹੋਇਆ ਸੀ?
ਹਾਂਜੀ।
ਦਰਸ਼ਨਪਾਲ ਹੈ ਜੀ।
ਕੀ ਲੱਗਦਾ ਤੁਹਾਡਾ?
ਇਹ ਮੇਰਾ ਭਤੀਜਾ, ਭਰਾ ਦਾ ਬੇਟਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਫਿਰ?
ਪਤਾ 15 ਤਰੀਕ ਨੂੰ ਫੋਨ ਆਇਆ ਸੀ ਹਾਈ ਕਮਿਸ਼ਨ ਦਾ ਉੱਥੋਂ ਯੂਕੇ ਤੋਂ। ਉਹਨਾਂ ਨੇ ਦੱਸਿਆ ਵੀ ਇੱਦਾਂ ਤਾਂ ਬੱਚੇ ਦੀ ਡੈਥ ਹੋ ਗਈ।
ਕਿੰਨੀ ਕੁ ਦੇਰ ਹੋ ਗਈ ਲੜਕੇ ਨੂੰ ਬਾਹਰ ਗਏ?
ਲਗਭਗ 3 ਕੁ ਸਾਲ ਹੋ ਗਏ ਸੀ।